ਤਾਂ ਲਓ ਵੀ ਮਿੱਤਰੋ, ਪੰਜਾਬ ਵਾਸੀਆਂ ਲਈ ਖੁਸ਼ਖਬਰੀ ਹੈ। ਜਿੰਨੇ ਮੇਰੇ ਨਾਲ ਜੁੜੇ ਹੋ, ਸਾਰਿਆਂ ਨੂੰ ਮੁਬਾਰਕਾਂ। ਤੇ ਤੁਸੀਂ ਵੀ ਵੀਡੀਓ ਸ਼ੇਅਰ ਕਰਕੇ ਜੇ ਮੁਬਾਰਕਾਂ ਦੇਣੀਆਂ ਚਾਹੁੰਦੇ ਹੋ, ਜਿਹਨੂੰ ਤੁਸੀਂ ਵੀਡੀਓ ਸ਼ੇਅਰ ਕਰੋਗੇ ਤਾਂ ਉਸ ਨੂੰ ਮੁਬਾਰਕਾਂ ਦੇ ਦਿਓ, ਕਿਉਂਕਿ ਆਪਣਾ ਪੰਜਾਬ ਹੈ ਜਿਹੜਾ ਉਹ ਨਸ਼ਾ ਮੁਕਤ ਹੋ ਗਿਆ। ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ ਤੇ ਨਾਲ ਪੀਲਾ ਪੰਜਾ ਚਲਾਇਆ ਸੀਗਾ। ਜਿਹੜੇ ਹੁਣ ਨਸ਼ਾ ਜਿਹੜਾ ਸਪਲਾਈ ਕਰਦੇ ਸੀਗੇ, ਉਹ ਡਰ ਗਏ ਪੀਲੇ ਪੰਜੇ ਤੋਂ, ਤੋਬਾ ਕਰ ਗਏ ਤੇ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਗਿਆ, ਨਸ਼ਾ ਖਤਮ ਹੋ ਗਿਆ। ਤਾਂ ਸਰਕਾਰ ਨੇ ਇੰਨਾ ਵਧੀਆ ਉਪਰਾਲਾ ਕੀਤਾ ਹੈ, ਇੰਨੀ ਸਖਤਾਈ ਕਰੀ ਹੈ, ਤਾਂ ਫਿਰ ਤਾਰੀਫ ਕਰਨੀ ਤਾਂ ਬਣਦੀ ਹੈ। ਤਾਂ ਇਹੀ ਚੰਦ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਹਿੰਦਾ, ਕਰ ਇਸ਼ਤਿਹਾਰਬਾਜ਼ੀ ਹੋਏ ਝੱਲੇ, ਨਾ ਰਹੀ ਕੋਈ ਸੁੱਧ ਬੁੱਧ। ਕਰ ਇਸ਼ਤਿਹਾਰਬਾਜ਼ੀ ਹੋਏ ਝੱਲੇ, ਨਾ ਰਹੀ ਕੋਈ ਸੁੱਧ ਬੁੱਧ। ਮਈ ਮਹੀਨੇ ਖਤਮ ਹੋਣੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਇਸ ਮਹੀਨੇ ਖਤਮ ਹੋਣੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਕਿੰਨੇ ਦਿਨ ਚੱਲਿਆ ਬੁਲਡੋਜ਼ਰ, ਕਿੰਨਾ ਨਸ਼ਾ ਮੁਕਾ ਗਏ। ਕਿੰਨੇ ਦਿਨ ਚੱਲਿਆ ਬੁਲਡੋਜ਼ਰ, ਕਿੰਨਾ ਨਸ਼ਾ ਮੁਕਾ ਗਏ। ਬਠਿੰਡੇ ਰਸਤੇ ਜਾਣੋਂ ਭੁੱਲੇ, ਸੋਸ਼ਲ ਮੀਡੀਆ ਤੇ ਰੌਲਾ ਪਾ ਗਏ। ਬਠਿੰਡੇ ਰਸਤੇ ਜਾਣੋਂ ਭੁੱਲੇ, ਸੋਸ਼ਲ ਮੀਡੀਆ ਤੇ ਰੌਲਾ ਪਾ ਗਏ। ਨਾ ਪਾਣੀ ਦਾ ਪਾਣੀ ਹੋਇਆ ਤੇ ਨਾ ਦੁੱਧ ਦਾ ਦੁੱਧ। ਮਈ ਮਹੀਨੇ ਖਤਮ ਹੋਣੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਇਸ ਮਹੀਨੇ ਖਤਮ ਹੋਣੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਇੱਥੇ ਝੋਟੇ ਵਰਗੇ ਬਿਲਕਦੇ ਫਿਰਦੇ, ਨਸ਼ੇੜੀ ਕਈ ਫੜਾ ਗਏ। ਇੱਥੇ ਝੋਟੇ ਵਰਗੇ ਬਿਲਕਦੇ ਫਿਰਦੇ, ਨਸ਼ੇੜੀ ਕਈ ਫੜਾ ਗਏ। ਕਿੱਥੋਂ ਕਿਵੇਂ ਚੈਨ ਘੁੰਮਦੀ, ਗੱਲ ਸੱਚ ਸੁਣਾ ਗਏ। ਕਿੱਥੋਂ ਕਿਵੇਂ ਚੈਨ ਘੁੰਮਦੀ, ਗੱਲ ਸੱਚ ਸੁਣਾ ਗਏ। ਸ਼ਰੇਆਮ ਫੜ ਮਾਈਕ ਬੋਲਿਆ, ਸਾਹਮਣੇ ਆਇਆ ਖੁਦ। ਮਈ ਮਹੀਨੇ ਖਤਮ ਹੋਣੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਇਸ ਮਹੀਨੇ ਖਤਮ ਹੋਣੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਚਲੋ ਹੁਣ ਇਹ ਡੁਗਡੁਗੀ ਵਜਾ ਲਈ, ਕੋਈ ਹੋਰ ਪੈਂਤੜਾ ਦਿਖਾਉਣਗੇ। ਚਲੋ ਹੁਣ ਇਹ ਡੁਗਡੁਗੀ ਵਜਾ ਲਈ, ਕੋਈ ਹੋਰ ਪੈਂਤੜਾ ਦਿਖਾਉਣਗੇ। ਚਾਰੇ ਪਾਸੇ ਖੜ੍ਹੀਆਂ ਲਾਹਨਤਾਂ, ਕਿਹੜੇ ਰਸਤੇ ਆਉਣਗੇ? ਚਾਰੇ ਪਾਸੇ ਖੜ੍ਹੀਆਂ ਲਾਹਨਤਾਂ, ਕਿਹੜੇ ਪਾਸੇ ਆਉਣਗੇ? ਲੋਕਾਂ ਚੰਗੀ ਤਸੱਲੀ ਕਰਾਉਣੀ, ਖਹਿੜਾ ਛਡਾਉਣਾ ਉੱਡ। ਲੋਕਾਂ ਚੰਗੀ ਤਸੱਲੀ ਕਰਾਉਣੀ, ਖਹਿੜਾ ਛਡਾਉਣਾ ਉੱਡ। ਮਈ ਮਹੀਨੇ ਖਤਮ ਹੋਣੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਇਸ ਮਹੀਨੇ ਖਤਮ ਹੋਣੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਕਹਿੰਦਾ, ਕਰਦੇ ਸੀ ਇੱਕ ਹਫ਼ਤੇ ਦੀਆਂ ਗੱਲਾਂ, ਰੰਗਲਾ ਪੰਜਾਬ ਬਣਾ ਦਿਆਂਗੇ। ਕਰਦੇ ਸੀ ਇੱਕ ਹਫ਼ਤੇ ਦੀਆਂ ਗੱਲਾਂ, ਰੰਗਲਾ ਪੰਜਾਬ ਬਣਾ ਦਿਆਂਗੇ। ਮੁੜ ਲੀਹਾਂ ਤੇ ਗੱਡੀ ਚੜ੍ਹ ਜੂ, ਨਸ਼ਾ ਸਭ ਮੁਕਾ ਦਿਆਂਗੇ। ਮੁੜ ਲੀਹਾਂ ਤੇ ਗੱਡੀ ਚੜ੍ਹ ਜੂ, ਨਸ਼ਾ ਸਭ ਮੁਕਾ ਦਿਆਂਗੇ। ਕਰਜ਼ੇ ਦਾ ਖੂਹ ਪੱਟੀ ਜਾਂਦੇ, ਪੰਜਾਬ ਰਿਹਾ ਡੁੱਬ। ਕਰਜ਼ੇ ਦਾ ਖੂਹ ਪੱਟੀ ਜਾਂਦੇ, ਪੰਜਾਬ ਰਿਹਾ ਡੁੱਬ।
ਮਈ ਮਹੀਨੇ ਖਤਮ ਹੋਣੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਇਸ ਮਹੀਨੇ ਖਤਮ ਹੋਣੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਪ੍ਰਵਾਸੀਆਂ ਦਾ ਬੜਾ ਰੌਲਾ ਪੈਂਦਾ, ਪੱਕੇ ਪੈਰ ਲਾ ਗਏ। ਪ੍ਰਵਾਸੀਆਂ ਦਾ ਬੜਾ ਰੌਲਾ ਪੈਂਦਾ, ਪੱਕੇ ਪੈਰ ਲਾ ਗਏ। ਛੋਟੇ ਕੱਢਣੇ ਹੋਏ ਔਖੇ, ਛੋਟੇ ਪ੍ਰਵਾਸੀ, ਛੋਟੇ ਕੱਢਣੇ ਹੋਏ ਔਖੇ, ਵੱਡੇ ਵੀ ਪੰਜਾਬ ਆ ਗਏ। ਆਪਾਂ ਤੋਂ ਛੋਟੇ ਨਿਕਲੇ ਤਾਂ ਵੱਡੇ ਵੀ ਇੱਥੇ ਆ ਗਏ। ਕਹਿੰਦਾ ਛੋਟੇ ਕੱਢਣੇ ਹੋਏ ਔਖੇ, ਵੱਡੇ ਵੀ ਪੰਜਾਬ ਆ ਗਏ। ਮਾਡਲ ਹੱਦੋਂ ਪਾਰ ਫੇਲ ਹੋਏ। ਮਾਡਲ ਚਰਚਾ 'ਚ ਆਇਆ ਸੀ ਨਾ, ਉਦਾਹਰਨਾਂ ਦਿੰਦੇ ਸੀ, ਆਪਾਂ ਵੋਟਾਂ ਪਾਤੀਆਂ। ਕਹਿੰਦਾ ਮਾਡਲ ਹੱਦੋਂ ਪਾਰ ਫੇਲ ਹੋ ਗਏ, ਹਵਾ 'ਚ ਗਏ ਉੱਡ। ਮਈ ਮਹੀਨੇ ਖਤਮ ਹੋਣੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਇਸ ਮਹੀਨੇ ਖਤਮ ਹੋਣੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਤਾਂ ਇਹ ਮੁਹਿੰਮ ਹੈ ਜਿਹੜੀ ਇਸ ਮਹੀਨੇ ਖਤਮ ਹੋਣ ਜਾ ਰਹੀ ਹੈ। ਹੁਣ ਕੋਈ ਨਵਾਂ ਪੈਂਤੜਾ ਆਊਗਾ। ਇਸ਼ਤਿਹਾਰਬਾਜ਼ੀ ਫੁੱਲ ਚੱਲ ਰਹੀ ਹੈ ਪੰਜਾਬ ਦੇ ਖਜ਼ਾਨੇ 'ਚੋਂ, ਜਿਹੜਾ ਆਪਾਂ ਟੈਕਸ ਰਾਹੀਂ ਭਰਦੇ ਹਾਂ, ਕਿਉਂਕਿ ਸਾਹਿਬ ਹੋਰੀਂ ਆਪ ਹੀ ਕਹੇ ਸੀ ਖਜ਼ਾਨਾ ਤਾਂ ਕਦੇ ਖਾਲੀ ਹੁੰਦਾ ਹੀ ਨਹੀਂ, ਹੁੰਦਾ ਵੀ ਨਹੀਂ, ਸੱਚ ਕਿਹਾ ਸੀਗਾ। ਹਰ ਰੋਜ਼ ਤਾਂ ਉਹ 'ਚ ਟੈਕਸ ਜਾਈ ਜਾਂਦਾ, ਜਾਈ ਜਾਂਦਾ, ਪਰ ਪੰਜਾਬ ਕਰਜ਼ਈ ਹੋਈ ਜਾਂਦਾ, ਕਰਜ਼ਈ, ਕਰਜ਼ੇ ਵਾਲਾ ਖੂਹ ਪੱਟੀ ਜਾਂਦੇ ਨੇ, ਪੰਜਾਬ ਵਿੱਚ ਡੁੱਬੀ ਜਾਂਦਾ। ਤਾਂ ਹੁਣ ਨਵਾਂ ਪੈਂਤੜਾ ਆ ਜਾਊਗਾ। ਤਾਂ ਇਹ ਚੰਦ ਲਾਈਨਾਂ ਲਿਖੀਆਂ ਸੀਗੀਆਂ ਇਸ ਮੁਹਿੰਮ ਤੇ। ਮੁਹਿੰਮ ਵਧੀਆ ਚਲਾਈ ਸੀ, ਬੁਲਡੋਜ਼ਰ ਵੀ ਫਾਸਟ ਚੱਲਦਾ ਸੀ, ਇੱਕ ਵਾਰ ਡਰ ਦਾ ਮਾਹੌਲ ਵੀ ਬਣਿਆ ਸੀ, ਪਰ ਲਾਸਟ ਤੇ ਜਾ ਕੇ ਖੋਦਿਆ ਪਹਾੜ ਨਿਕਲਿਆ ਚੂਹਾ। 15-17 ਦਿਨ ਹੀ ਰੌਲਾ ਜਿਹਾ ਪਿਆ। ਇੱਕ ਕਿੱਡੀ ਵੱਡੀ ਉਦਾਹਰਨ ਬਠਿੰਡੇ ਤੋਂ ਆਪਣੇ ਸਾਹਮਣੇ ਆਈ ਸੀ। ਉਹਨੇ ਦੱਸਤਾ ਵੀ ਕਿਹੜਾ ਕਾਨੂੰਨ ਆ, ਚਲੋ ਇੱਥੇ ਤਾਂ ਹੀ ਚੱਲਦਾ, ਜਿਸ ਕੀ ਲਾਠੀ ਉਸ ਕੀ ਭੈਂਸ, ਜਿਹਦਾ ਜਿੰਨਾ ਜ਼ੋਰ ਆ ਅਗਲਾ ਲਾ ਕੇ ਨਿਕਲ ਜਾਂਦਾ ਹੈ, ਕਿਹੜਾ ਗੌਲਦਾ ਹੈ। ਉਹੀ ਗੱਲ, ਭੁੱਕੀ ਦੇ ਚਮਚੇ ਵਾਲਾ ਅੰਦਰ ਬੈਠਾ ਰੋਈ ਜਾਂਦਾ ਰਹਿੰਦਾ ਹੈ। ਜਿਹੜਾ ਵੱਡਾ ਸਪਲਾਇਰ ਹੁੰਦਾ ਹੈ, ਸਪਲਾਈ ਵਾਲਾ ਹੁੰਦਾ ਹੈ, ਉਹਦਾ ਵਾਲ ਵੀ ਨਹੀਂ ਪੱਟ ਸਕਦੇ। ਤਾਂ ਇਹ ਸਾਡਾ ਸਿਸਟਮ ਹੈ। ਇਹ ਤਾਂ ਹੁਣ ਜੇ ਨੌਜਵਾਨਾਂ ਨੇ ਆਪਣੀ ਸੋਚ ਹੀ ਬਦਲ ਲਈ, ਫੇਰ ਤਾਂ ਖਤਮ ਹੋ ਜੂ, ਨਹੀਂ ਇੱਦਾਂ ਦੀ ਕੋਈ ਸੰਸਥਾ ਨਹੀਂ ਬਣੀ, ਨਾ ਹੀ ਕੋਈ ਕਿਸੇ ਦਾ ਨਸ਼ਾ ਜਿਹੜਾ ਉਹ ਛੁਡਾ ਸਕਦਾ। ਚਿੱਟਾ ਤਾਂ ਇੰਨਾ ਭੈੜਾ ਜਿਹੜਾ ਆਪਣੇ ਭੈੜਾ ਹੈਗਾ, ਜਿਹੜਾ ਆਪਣੇ ਬਲੱਡ 'ਚ ਹੀ ਰਚ ਗਿਆ, ਤਾਂ ਇਹਨੂੰ ਇਕੱਲਾ ਸੋਚ ਕੱਢ ਸਕਦੀ ਹੈ। ਜਦੋਂ ਨੌਜਵਾਨ ਦੇ ਵਿੱਚ ਸੋਚ ਬਣ ਗਈ ਵੀ ਮੈਂ ਤਾਂ ਯਾਰ ਪੀਂਦਾ ਹੀ ਨਹੀਂ, ਆਪਦਾ ਕੋਈ ਕੰਮ ਤੋਰਨਾ। ਤੁਹਾਨੂੰ ਇੱਕ ਵੀਡੀਓ ਸ਼ੇਅਰ ਕਰੂੰਗਾ, ਬੰਦੇ ਨੇ ਆਪਣਾ ਕੰਮ ਤੋਰਿਆ, ਆਪਣੇ ਪਿੰਡ 'ਚੋਂ ਹੀ ਹੈਗਾ, ਉਹਦੀ ਰੀਲ ਬਣਾ ਕੇ ਪਾਵਾਂਗੇ। ਚੰਗੀ ਗੱਲ ਆ, ਉਹਨੂੰ ਹੌਸਲਾ ਮਿਲੂਗਾ ਤੇ ਨਾਲ ਆਪਣਾ ਪਿੰਡ ਪੜ੍ਹਿਆ ਲਿਖਿਆ ਸਿਆਣਾ ਹੈ, ਉਹਨੂੰ ਕੰਮ ਵੀ ਦੇਊਗਾ, ਆਪਣਾ ਰੁਜ਼ਗਾਰ ਉਹਨਾਂ ਤੋਰਿਆ। ਇੰਨਾ ਵੀ ਕੋਈ ਉਹ ਨਸ਼ਾ ਨਹੀਂ ਕਰਦਾ ਸੀਗਾ, ਪਰ ਹਾਂ ਜੇ ਐਂ ਰਹਿੰਦਾ ਦਲਦਲ ਦੇ ਵਿੱਚੋਂ ਵੜ ਜਾਂਦਾ, ਕਿਉਂਕਿ ਦਿਸਦਾ ਸੀਗਾ। ਤਾਂ ਉਹ ਅਲੱਗ ਤੋਂ ਪਾਵਾਂਗੇ। ਤਾਂ ਤੁਸੀਂ ਵੀ ਫਿਰ ਇਹ ਮੁਬਾਰਕਾਂ ਜਿਹਨੂੰ ਦੇਣੀਆਂ ਚਾਹੁੰਦੇ ਹੋ ਇਸ ਮੁਹਿੰਮ ਬਾਰੇ, ਤਾਂ ਵੀਡੀਓ ਸ਼ੇਅਰ ਕਰਕੇ ਦੇ ਦਿਓ।